ਦੋਸਤੋ, ਜਿਹੜੀ ਲੜਕੀ ਰਈਏ, ਜਿਹਨੂੰ ਚਾਹ ਵਾਲੀ ਕੁੜੀ ਕਹਿੰਦੇ ਆ, ਕੋਮਲ, ਜਿਹਦੀ ਅਸੀਂ ਮਦਦ ਕੀਤੀ ਸੀ ਪਰਸੋਂ, ਇਹ ਉਹਦੇ ਪਿਤਾ ਜੀ ਨੇ, ਇਹ ਉਹਦੇ ਦਾਦੀ ਨੇ। ਔਰ ਜਿਸ ਦਿਨ ਮੈਂ ਉਹਦੀ ਰਈਏ ਅਸੀਂ ਗਏ ਸੀਗੇ ਉਹਦੀ ਸਹਾਇਤਾ ਕਰਨ ਜਾਂ ਉਹਨੂੰ ਪੁੱਛਣ, ਉਹਦਾ ਦੁੱਖ ਦਰਦ ਵੰਡਾਉਣ, ਉਦੋਂ ਮੈਂ ਉਹਦੇ ਪਿਤਾ ਜੀ ਨੂੰ ਪਹਿਲਾਂ ਮਿਲ ਕੇ ਗਿਆ ਸੀਗਾ। ਔਰ ਇਹ ਬੜੇ ਵਧੀਆ ਮੈਨੂੰ ਬੰਦੇ ਬੜੇ ਚੰਗੇ ਤਰੀਕੇ ਨਾਲ ਮਿਲੇ ਸੀਗੇ। ਔਰ ਇਹਨਾਂ ਨੂੰ ਮੈਂ ਪੁੱਛਿਆ ਸੀਗਾ ਕਿ ਯਾਰ ਇੰਨੇ ਸਾਲ ਲੜਕੀ ਨਾਲੋਂ ਅੱਡ ਹੋ ਗਏ, ਮੇਰੇ ਖਿਆਲ ਸੱਤ, ਉਹਦੇ ਦੱਸਣ ਮੁਤਾਬਕ ਅੱਠ ਨੌ ਸਾਲ ਹੈ, ਇਹਨਾਂ ਦੇ ਦੱਸਣ ਮੁਤਾਬਕ ਪੰਜ ਛੇ ਸਾਲ ਹੈ। ਔਰ ਮੈਂ ਪੁੱਛਿਆ ਸੀਗਾ ਕਿ ਤੁਹਾਡਾ ਵਖਰੇਵੇਂ ਤੋਂ ਰਲੇਵਾਂ ਹੋ ਸਕਦਾ? ਔਰ ਉਦੋਂ ਇਹਦੇ ਪਿਤਾ ਜੀ ਨੇ ਕਿਹਾ ਕਿ ਬੱਚੇ ਜਿਹੜੇ ਉਹ ਆ ਸਕਦੇ ਨੇ, ਮਤਲਬ ਮੇਰੀ ਵਾਈਫ ਉਹਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਨਾਲ ਦੋਸ਼ ਲਾਏ। ਚਲੋ ਮੈਂ ਕਿਸੇ ਦੀਆਂ ਉਹਨਾਂ ਚੀਜ਼ਾਂ 'ਚ ਨਹੀਂ ਪੈਂਦਾ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਨੇ। ਔਰ ਇਹਨਾਂ ਕਿਹਾ ਵੀ ਇਸ ਤਰ੍ਹਾਂ ਉਹ ਬੱਚੇ ਇਕੱਲੇ ਮੇਰੇ ਕੋਲ ਆ ਸਕਦੇ ਨੇ। ਤੇ ਮੈਂ ਇਹਨਾਂ ਨੂੰ ਇੱਕ ਗੱਲ ਕਹੀ ਸੀ ਕਿ ਬੱਚੇ ਹੁਣ ਉਹਨੇ ਅੱਠਾਂ ਦਸਾਂ ਸਾਲਾਂ ਤੋਂ ਪਾਲੇ ਨੇ, ਮੇਰਾ ਨਹੀਂ ਖਿਆਲ ਹੈ ਆਪਦੀ ਮਾਂ ਨੂੰ ਉਹ ਛੱਡ ਕੇ ਤੁਹਾਡੇ ਕੋਲ ਆਉਣਗੇ, ਉਹਦੇ ਕਹਿਣੇ 'ਚ ਹੋਣਗੇ, ਉਹਦੇ ਭਰੋਸੇ ਦੇ ਵਿੱਚ ਹੋਣਗੇ, ਤੇ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੇ ਆਉਣਾ। ਔਰ ਦੂਜੀ ਚੀਜ਼, ਇਹਨਾਂ ਨੇ ਇੱਕ ਚੀਜ਼ ਕਹੀ ਸੀ ਕਿ ਮੇਰੀ ਮਾਤਾ ਦਾ ਚੂਲਾ ਜਿਹੜਾ ਉਹਦੇ ਉੱਤੇ ਦੋਸ਼ ਉਹਦੀ ਮਾਂ ਦੇ ਉੱਤੇ, ਆਪਣੀ ਪਤਨੀ ਦੇ ਉੱਤੇ ਲਾਇਆ ਸੀ, ਤੋੜਿਆ। ਔਰ ਮੈਂ ਪਹਿਲੇ ਦਿਨ ਇਹਨਾਂ ਨੂੰ ਪੁੱਛਿਆ ਸੀ ਕਿ ਮੈਂ ਉਸ ਲੜਕੀ ਕੋਲ ਬਾਅਦ ਚੋਂ ਜਾਊਂਗਾ, ਪਹਿਲਾਂ ਤੁਸੀਂ ਮੈਨੂੰ ਦੱਸੋ ਕਿ ਤੁਹਾਡੇ ਮਾਤਾ ਜੀ ਦਾ ਇਲਾਜ ਕਰਾਵਾਂ ਮੈਂ, ਉਹਨਾਂ ਨੂੰ ਜਿੰਨੇ ਪੈਸੇ ਚਾਹੀਦੇ ਆ ਮੈਂ ਦੇਣ ਨੂੰ ਤਿਆਰ ਆ, ਉਹਨਾਂ ਦਾ ਜਿੱਥੋਂ ਇਲਾਜ ਕਰਾਉਣਾ ਚਾਹੁੰਦੇ ਹੋ। ਪਹਿਲਾਂ ਮੈਂ ਇਹਨਾਂ ਨੂੰ ਪੁੱਛ ਕੇ ਗਿਆ ਸੀਗਾ ਔਰ ਇਹ ਮੈਨੂੰ ਮਤਲਬ ਪਤਾ ਲੱਗ ਗਿਆ ਸੀ ਵੀ ਇਹ ਨਸ਼ੇੜੀ ਨਹੀਂ, ਨਾ ਹੀ ਮੈਂ ਉੱਥੇ ਜਾ ਕੇ ਕਿਹਾ, ਮੈਂ ਇਸ ਚੱਕਰ 'ਚ ਪੈਂਦਾ ਹੀ ਨਹੀਂ ਹੈਗਾ। ਔਰ ਇਹ ਬੰਦਾ ਥੋੜ੍ਹਾ ਜਿਹਾ ਮੈਨੂੰ ਅਣਖ ਵਾਲਾ, ਥੋੜ੍ਹਾ ਜਿਹਾ ਸ਼ਰਮ ਵਾਲਾ ਲੱਗਾ ਵੀ ਨਹੀਂ ਭਾਜੀ ਮੈਂ ਪੈਸੇ ਨਹੀਂ ਮੰਗਣੇ, ਮੈਂ ਆਟੋ ਚਲਾ ਕੇ ਆਪਦਾ ਟੱਬਰ ਪਾਲਦਾ ਵਾਂ। ਔਰ ਦੂਜੀ ਚੀਜ਼, ਮੈਂ ਇਸ ਇਹ ਜਿਹੜਾ ਲੜਕੀ ਦਾ ਫਾਦਰ, ਇਹਨੂੰ ਮੈਂ ਸਲੂਟ ਕਰਦਾ, ਬੱਚੇ ਛੱਡਤੇ, ਜਨਾਨੀ ਛੱਡਤੀ, ਮਾਂ ਬਜ਼ੁਰਗ ਹੈ, ਉਹਦੀ ਰੋਟੀ ਵੀ ਆਪ ਪਕਾਉਂਦਾ ਤੇ ਉਹ ਮਤਲਬ ਬੈੱਡ ਦੇ ਉੱਤੇ ਉਹਦਾ ਸਾਰਾ ਲੈਟਰੀਨ ਬਾਥਰੂਮ ਆਪ ਸਫਾਈ ਕਰਦਾ। ਤੇ ਇਹੋ ਜਿਹੇ ਪੁੱਤ ਜਿਹੜੇ ਸਰਵਣ ਪੁੱਤ ਆ ਉਹ ਘਰ ਘਰ ਜੰਮਣੇ ਚਾਹੀਦੇ ਆ। ਪਰ ਜਿਹੜਾ ਇਹਨਾਂ ਦੇ ਨਾਲ ਵਖਰੇਵਾਂ ਹੋ ਗਿਆ, ਮੈਂ ਉਸ ਦਿਨ ਉੱਥੇ ਵੀ ਇੱਕ ਗੱਲ ਕਹੀ ਸੀ ਕਿ ਜਦੋਂ ਮਾਂ ਪਿਓ ਅੱਡ ਹੋ ਜਾਂਦੇ ਆ ਨਾ, ਮੈਨੂੰ ਨਹੀਂ ਪਤਾ ਪਿਓ ਗਲਤ ਹੁੰਦਾ ਕਿ ਮਾਂ ਗਲਤ ਹੁੰਦੀ, ਅਸੀਂ ਕੋਈ ਜੱਜ ਥੋੜ੍ਹੀ ਇਹਦਾ ਫੈਸਲਾ ਕਰਨਾ, ਪਰ ਉਹਦੇ ਵਿੱਚ ਬੱਚੇ ਰੁਲਦੇ ਆ, ਬੱਚਿਆਂ ਦਾ ਨੁਕਸਾਨ ਹੁੰਦਾ ਵਾ। ਬੱਚੀ ਵੇਚਣ ਤੇ ਵਿਚਾਰੀ ਚਾਹ ਹੀ ਡਈ ਆ ਨਾ, ਉਹਨੂੰ ਜੋ ਪਿਕਚਰ ਦਿਖਾਈ ਗਈ ਪਿਓ ਬਾਰੇ ਉਹਨੇ ਵਿਚਾਰੀ ਨੇ ਬੋਲ ਦਿੱਤਾ। ਅੱਜ ਤਰ੍ਹਾਂ ਤਰ੍ਹਾਂ ਦੀਆਂ ਉਹਨੂੰ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਮੈਂ ਇਸ ਭਾਊ ਨੂੰ ਉਦੋਂ ਪੁੱਛਿਆ ਸੀ, ਤੇਰੀ ਮਾਂ ਦਾ ਮੈਂ ਇਲਾਜ ਕਰਾਉਣ ਨੂੰ ਤਿਆਰ ਆ, ਜੋ ਖਰਚਾ ਹੁੰਦਾ ਮੈਂ ਕਰਨ ਨੂੰ ਤਿਆਰ ਆ। ਕਿਉਂ ਭਾਊ ਜੀ, ਮੈਂ ਤੁਹਾਨੂੰ ਪੁੱਛ ਕੇ ਗਿਆ ਸੀਗਾ। ਅੱਜ ਮੈਂ ਇਸ ਮਾਤਾ ਨੂੰ ਫੋਨ ਕੀਤਾ ਵੀ ਤੂੰ ਮੈਨੂੰ ਇੱਕ ਦਰਦ ਆ ਵੀ ਯਾਰ ਬੱਚੀ ਤੁਹਾਡੀ ਕੰਮ ਕਰ ਰਹੀ ਆ, ਮਤਲਬ ਇਹ ਵੀ ਹੋ ਸਕਦਾ ਵੀ ਬੱਚਾ ਤੁਹਾਡਾ ਚਾਹ ਵੇਚ ਰਿਹਾ, ਤੁਹਾਨੂੰ ਅੱਜ ਇਹ ਲੱਗ ਰਿਹਾ ਉਹਨੇ ਝੂਠ ਮਾਰਿਆ ਤੇ ਸਾਡੀ ਬੜੀ ਬੇਇੱਜ਼ਤੀ ਹੋਈ ਆ। ਕੱਲ ਨੂੰ ਜਿਹੋ ਜਿਹਾ ਸਮਾਜ ਆ, ਇਹੋ ਜਿਹੀਆਂ ਬੱਚੀਆਂ ਨੂੰ ਵਰਗਲਾ ਲੈਂਦਾ ਇਸ ਉਮਰ ਦੇ ਵਿੱਚ, ਉਹ ਗਲਤ ਕੰਮ 'ਚ ਪੈ ਜਾਂਦੀ ਤੇ ਫਿਰ ਦਾਦੀ ਨੂੰ ਤੇ ਪਿਓ ਨੂੰ ਬੜਾ ਫਖਰ ਮਹਿਸੂਸ ਹੋਣਾ ਸੀ ਵੀ ਸਾਡੀ ਬੱਚੀ ਥਾਂ ਥਾਂ ਤੇ ਤੁਰੀ ਫਿਰਦੀ ਆ, ਸਾਡੀ ਬੱਚੀ ਫਲਾਣਾ ਗਲਤ ਕੰਮ ਕਰਦੀ ਆ। ਸੋ ਇਸ ਚੀਜ਼ ਨੂੰ ਇੱਥੇ ਰੋਕਣਾ ਚਾਹੀਦਾ। ਤੇ ਮਾਂ ਨੇ ਸਵੇਰੇ ਮੇਰੇ ਨਾਲ ਗਿਲਾ ਕੀਤਾ ਸੀ ਫੋਨ ਦੇ ਉੱਤੇ, ਇਹਨੂੰ ਪਤਾ ਨਹੀਂ ਸੀਗਾ, ਪੁੱਤ ਨੇ ਦੱਸਿਆ ਨਹੀਂ, ਇਹ ਮੇਰੇ ਕੋਲ ਮੰਨੀ ਵੀ ਕਿ ਮੈਨੂੰ ਨਹੀਂ ਦੱਸਿਆ।
ਮੈਂ ਕਿਹਾ ਮਾਤਾ ਜੀ ਤੁਸੀਂ ਇਸ ਕੰਮ ਨੂੰ ਇੱਥੇ ਬੰਦ ਕਰ ਦਿਓ, ਬੱਚੀ ਆ ਵਿਚਾਰੀ, ਉਹਨੂੰ ਕੰਮ ਕਰਨ ਦਿਓ। ਲੋਕ ਉਹਨੂੰ ਮਾੜਾ ਚੰਗਾ ਬੋਲਣਾ ਸ਼ੁਰੂ ਹੋ ਗਏ ਨੇ, ਬੱਚੇ ਰੱਬ ਦਾ ਰੂਪ ਹੁੰਦੇ ਨੇ। ਤੇ ਮਾਤਾ ਨੇ ਮੈਨੂੰ ਗਿਲਾ ਕੀਤਾ ਵੀ ਤੂੰ ਮੇਰੀ ਪੋਤੀ ਨੂੰ ਲੱਖ ਰੁਪਈਆ ਦੇ ਕੇ ਆਇਆ ਸੀ, ਮੇਰਾ ਵੀ ਚੂਲਾ ਟੁੱਟਾ, ਮੇਰੀ ਬਾਤ ਨਹੀਂ ਪੁੱਛੀ। ਤੇ ਮੈਂ ਕਿਹਾ ਜੀ ਮੈਂ ਤਾਂ ਤੁਹਾਡੇ ਬੇਟੇ ਨੂੰ ਪੁੱਛਿਆ ਸੀ, ਉਹਨੇ ਹੀ ਮਨਾ ਕਰ ਦਿੱਤੀ। ਫਿਰ ਬਦੋ ਬਦੀ ਤੁਸੀਂ ਕਿਸੇ ਨੂੰ ਫੜਾਓ ਤੇ ਅਗਲਾ ਕਿਸੇ ਵੇਲੇ ਕਹਿ ਦਿੰਦਾ ਵੀ ਤੇਰੇ ਕੋਲ ਬਹੁਤ ਜ਼ਿਆਦੇ ਆ ਯਾਰ, ਤੂੰ ਕਿਉਂ ਦੇਣ ਡਿਆ ਮੈਨੂੰ। ਅੱਜ ਮਾਤਾ ਨੂੰ ਮੈਂ ਕਿਹਾ, ਮੈਂ ਕਿਹਾ ਮਾਤਾ ਮੈਂ ਤਿੰਨ ਨਹੀਂ ਵੱਜਣ ਦੇਣੇ, ਚਾਰ, ਮੈਂ ਤੇਰੇ ਕੋਲ ਵੀ ਆਇਆ ਲੈ। ਔਰ ਅੱਜ ਮੈਂ ਮਾਤਾ ਨੂੰ ਵੀ ਲੱਖ ਰੁਪਈਆ ਦਿੱਤਾ, ਆਪਦੇ ਚੂਲੇ ਦਾ ਇਲਾਜ ਕਰਾਓ ਔਰ ਹੋਰ ਵੀ ਇਸ ਤੋਂ ਉੱਤੇ ਖਰਚਾ ਹੁੰਦਾ ਸਾਨੂੰ ਦੱਸੋ ਕਿਹੜੇ ਹਸਪਤਾਲ ਦੇ ਵਿੱਚ ਕਰਾਉਣਾ, ਮੈਂ ਉਹ ਵੀ ਕਰਾਉਣ ਨੂੰ ਤਿਆਰ ਹਾਂ। ਸੋ ਮੈਂ ਗੱਲ ਇਹ ਕਹਿਣ ਆਇਆ, ਮਾਤਾ ਵੀ ਪਰਸੋਂ ਬੋਲੀ ਸੀ ਕਿ ਮੇਰੇ ਜਿਹੜੀ ਪੈਲੀ ਆ ਮੈਂ ਆਪਣੇ ਪੋਤੇ ਤੇ ਪੋਤੀ ਦੇ ਨਾਂ ਨੂੰ ਲਾਉਣ ਨੂੰ ਤਿਆਰ ਹਾਂ। ਫਿਰ ਪੋਤੇ ਪੋਤੀਆਂ ਦਾ ਦਰਦ ਆਉਂਦਾ ਤੇ ਫਿਰ ਪੋਤੇ ਪੋਤੀਆਂ ਨੂੰ ਛੱਡ ਦਈਏ ਨਾ, ਨਹੁੰ ਕਰਕੇ ਉਹਨਾਂ ਨੂੰ ਮਾੜਾ ਚੰਗਾ ਆਪਾਂ ਕਹਿਣਾ ਹੀ ਛੱਡ ਦਈਏ। ਤੁਸੀਂ ਉਹਨੂੰ ਪੈਲੀ ਲਾਉਣ ਨੂੰ ਤਿਆਰ ਹੋ, ਮੇਰਾ ਦਿਲ ਕੀਤਾ, ਮੈਨੂੰ ਰੱਬ ਨੇ ਦਿੱਤੇ, ਮੈਂ ਲੱਖ ਰੁਪਈਆ ਉੱਥੇ ਫੜਾਇਆ। ਕਈ ਲੋਕ ਬਿਨਾਂ ਪੁੱਛੇ ਹੀ ਮਦਦ ਕਿਉਂ ਕਰਦੇ ਹੋ ਇਹੋ ਜਿਹੇ ਲੋਕਾਂ ਦੀ? ਮੈਂ ਕਿਸੇ ਕੋਲ ਮੰਗ ਕੇ ਨਹੀਂ ਦਿੱਤੇ ਵੀ ਦਸ ਦਸ ਹਜ਼ਾਰ ਰੁਪਈਆ ਦਿਓ ਤੇ ਮੈਂ ਪੈਸੇ ਦੇਣੇ ਨੇ। ਮੈਨੂੰ ਲੱਗਾ ਉਹ ਬੱਚੀ ਦਾ ਮੇਰੇ ਪੈਸੇ ਨਾਲ ਦਰਦ ਵੰਡਿਆ ਜਾ ਸਕਦਾ, ਇਹ ਮਾਤਾ ਦਾ ਚੂਲਾ ਠੀਕ ਹੋ ਸਕਦਾ, ਤੇ ਮੈਂ ਇਹਨੂੰ ਵੀ ਦੇ ਦਿੱਤੇ। ਅੱਜ ਉਹ ਮੇਰੇ ਕੋਲ ਫੋਨ ਦੇ ਉੱਤੇ ਵੀ ਰੋਈ ਕਿ ਕਿਸੇ ਬੰਦੇ ਨੇ ਮੈਨੂੰ ਰੇਹੜੀ ਬਣਾ ਕੇ ਦੇਣੀ ਸੀ, ਉਹਨੇ ਮੈਨੂੰ ਕਹਿ ਦਿੱਤਾ ਤੂੰ ਝੂਠੀ ਆ, ਮੈਂ ਤੈਨੂੰ ਰੇਹੜੀ ਨਹੀਂ ਬਣਾ ਕੇ ਦੇਣੀ। ਮੈਂ ਕਿਹਾ ਪੁੱਤ ਤੂੰ ਟੈਨਸ਼ਨ ਨਾ ਲੈ, ਮੈਂ ਤੇਰੀ, ਤੇਰੀ ਮਾਤਾ ਤੇਰੀ ਦਾਦੀ ਤੋਂ ਮਿਲਣ ਤੋਂ ਬਾਅਦ ਫਿਰ ਤੇਰੇ ਕੋਲ ਆਇਆ, ਮੈਂ ਤੈਨੂੰ ਰੇਹੜੀ ਵੀ ਬਣਾ ਕੇ ਦਊਂਗਾ। ਸੋ ਬੱਚੀ ਆ ਤੇਰੀ, ਇਹਨੂੰ ਇਸ ਚੀਜ਼ ਦੇ ਉੱਤੋਂ ਪਹਿਲੀ ਗੱਲ ਤੇ ਇਹ ਟੱਬਰ ਦਾ ਰਲੇਵਾਂ ਹੋ ਜਾਣਾ ਚਾਹੀਦਾ। ਪੰਚਾਇਤ ਬੈਠੀ ਆ, ਸਰਪੰਚ ਸਾਹਿਬ ਬੈਠੇ ਨੇ, ਵੀ ਉਹ ਕਿਹੜੀ ਉਮਰ ਆ ਵੀ ਕੀ ਕਰੈਕਟਰ ਉਹਦਾ ਹੁਣੇ ਤੋਂ ਮਤਲਬ ਢਿੱਲਾ ਹੋ ਜੂ, ਜਿੰਨੇ ਕੁ ਆਪਾਂ ਉਹਦੇ ਉੱਤੇ ਦੋਸ਼ ਲਾ ਦਿੱਤੇ ਆ। ਹੁਣ ਹੀ ਆਪਾਂ ਆਪਣਾ ਜਿਹੜਾ ਟੱਬਰ ਵਸਾ ਲਈਏ, ਹੁਣ ਹੀ ਆਪਾਂ ਆਪਣੇ ਬੱਚਿਆਂ ਨੂੰ ਇਕੱਠੇ ਕਰ ਲਈਏ। ਸੋ ਇਹ ਘਰ ਤੁਹਾਡੀ ਮਾਂ ਦਾ ਵੀ ਖਿਆਲ ਰੱਖਿਆ ਜਾਵੇ, ਤੁਹਾਡੇ ਬੱਚੇ ਵੀ ਚੰਗੀ ਤਰ੍ਹਾਂ ਪਲ ਸਕਣ। ਅੱਜ ਉਹਦੀਆਂ ਲੋੜਾਂ ਬੰਦ ਹੋ ਜਾਣਗੀਆਂ, ਅੱਜ ਉਹਦੇ ਕੋਲ ਕੰਮ ਚੱਲਣਾ ਬੰਦ ਹੋ ਜਾਊਗਾ। ਇਹ ਬੜਾ ਵੱਡਾ ਵਹਿਮ ਹੁੰਦਾ ਦੁਨੀਆ ਨੂੰ, ਕਰੋੜਾਂ ਰੁਪਈਏ ਇਕੱਠੇ ਹੋ ਜਾਣੇ ਆ। ਮੈਂ ਤੁਹਾਨੂੰ ਲਿਖ ਕੇ ਦੇ ਦਿੰਦਾ, ਦੋ ਨਹੀਂ, ਚਾਰ ਨਹੀਂ, ਪੰਜ ਲੱਖ, ਸੱਤ ਲੱਖ ਰੁਪਈਏ ਤੋਂ ਉੱਤੇ ਮਤਲਬ ਇਕੱਠਾ ਨਹੀਂ ਹੁੰਦਾ ਯਾਰ। ਦੁਨੀਆ ਹੋਰ ਬਹੁਤ ਥਾਵਾਂ ਦੇ ਉੱਤੇ ਮਦਦ ਕਰਦੀ ਆ, ਇਕੱਲੇ ਇੱਕ ਨੂੰ ਨਹੀਂ ਫੜ ਲੈਂਦੀ। ਸੋ ਇਸ ਚੀਜ਼ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਤੇਰੀ ਧੀ ਆ, ਮੈਂ ਤੇ ਤੈਨੂੰ ਇਹ ਕਹਿਣਾ ਆ ਭਾਊ, ਉਹਦੀ ਸਗੋਂ ਤਾਰੀਫ ਕਰ ਵੀ ਮੇਰੀ ਬੱਚੀ ਨੇ ਇਹ ਕੰਮ ਕੀਤਾ, ਉਹ ਕਿਸੇ ਗਲਤ ਕੰਮ ਦੇ ਵਿੱਚ ਨਹੀਂ ਪਈ। ਲੋਕ ਉਹਨੂੰ ਬੱਚੀ ਨੂੰ ਲਿਖੀ ਜਾ ਰਹੇ ਆ ਇਹ ਚਾਰ ਸੌ ਵੀਹ ਆ। ਇੱਕ ਬੰਦੇ ਦੀ ਮੈਂ ਵੀਡੀਓ ਸੁਣਦਾ ਸੀ, ਉਹ ਉਹਨੂੰ ਕਹਿੰਦਾ ਇਹ ਚਾਰ ਸੌ ਵੀਹ ਆ। ਉਹ ਚਾਰ ਸੌ ਵੀਹ ਬੱਚਾ ਚਾਰ ਸੌ ਵੀਹ ਨਹੀਂ ਕਰ ਸਕਦਾ, ਬੱਚਾ ਚੋਰੀ ਕਰ ਸਕਦਾ ਜੇ ਉਹਨੂੰ ਲੋੜ ਹੋਵੇ ਤੇ। ਬੱਚੇ ਦੇ ਮਨ 'ਚ ਲਾਲਚ ਹੋਵੇ ਉਹ ਚੋਰੀ ਕਰ ਸਕਦਾ। ਪੰਦਰਾਂ, ਸੋਲਾਂ, ਸਤਾਰਾਂ ਸਾਲਾਂ ਦਾ ਬੱਚਾ ਕੀ ਚਾਰ ਸੌ ਵੀਹ ਕਰੂਗਾ ਯਾਰ? ਆਪਾਂ ਲਿਖਣ ਤੋਂ ਕੁਝ ਨਹੀਂ ਵੇਂਦੇ ਵੀ ਸਾਡੇ ਘਰ ਵੀ ਧੀਆਂ ਵਾ। ਮੈਂ ਉਹਨਾਂ ਨੇ ਝੂਠ ਬੋਲਿਆ, ਉਹਨੇ ਜੋ ਮਰਜ਼ੀ ਕਰ ਲਿਆ, ਬਾਪ ਨੂੰ ਵੱਡਾ ਦਿਲ ਵਿਖਾਉਣਾ ਚਾਹੀਦਾ ਵੀ ਉਹ ਮਾੜਾ ਕੰਮ ਤੇ ਨਹੀਂ ਕਰਨ ਡਈ, ਉਹ ਕਿਸੇ ਗਲਤ ਥਾਂ ਦੇ ਉੱਤੇ ਤੇ ਨਹੀਂ ਜਾਂਦੀ, ਉਹ ਕਿਸੇ ਗਲਤ ਲੋਕਾਂ ਦੇ ਮਗਰ ਤੇ ਨਹੀਂ ਜਾਂਦੀ। ਆਪਾਂ ਇਹ ਚੀਜ਼ਾਂ ਤੇ ਵੇਖਦੇ ਨਹੀਂ, ਐਵੇਂ ਬਸ ਜਿੱਧਰ ਨੂੰ ਮਤਲਬ ਵੱਜਦਾ ਵਾ ਜੋਸ਼ ਤੇ ਜਿੱਧਰ ਨੂੰ ਹਜੂਮ ਆਪਾਂ ਵੇਖਦੇ ਆ, ਆਪਾਂ ਉੱਧਰ ਨੂੰ ਤੁਰ ਪੈਂਦੇ ਆ। ਨਹੀਂ ਚਾਹੀਦਾ। ਉਹ ਬੱਚੀ ਅਕਸਰ ਉਹਨੇ ਹੋਟਲ ਪਾ ਲਿਆ ਯਾਰ ਤੁਹਾਡੇ ਪੈਸੇ ਇਕੱਠੇ ਕਰਕੇ, ਉਹਨੇ ਕੋਈ ਮਾਲ ਖੜਾ ਕਰ ਲਿਆ ਤੁਹਾਡੇ ਪੈਸੇ ਇਕੱਠੇ ਕਰਕੇ, ਉਹਨੇ ਇੱਕ ਚਾਹ ਦੀ ਦੁਕਾਨ ਖੋਲੀ, ਰੇਹੜੀ ਉਹਦੇ ਕੋਲ ਬਣੀ ਨਹੀਂ ਹੈਗੀ, ਉੱਥੇ ਉਹ ਚਾਹ ਵੇਚਣ ਡਈ ਆ। ਤੇ ਕਿੰਨਾ ਕੁ ਉਹਨੂੰ ਨਿੰਦੀ ਜਾਵਾਂਗੇ ਤੇ ਕੀ ਉਹਦੇ ਵਿੱਚੋਂ ਕੱਢ ਲਾਂਗੇ। ਅੱਜ ਉਹ ਮੇਰੇ ਕੋਲ ਰੋਈ, ਮੈਨੂੰ ਇਹ ਵੀ ਕਿਹਾ ਕਿ ਤੈਨੂੰ ਜੇ ਕੋਈ ਬੰਦਾ ਕਹਿੰਦਾ ਵੀ ਮੈਨੂੰ ਤੈਨੂੰ ਪੈਸੇ ਪਾ ਕੇ ਗਲਤੀ ਹੋ ਗਈ ਆ, ਮੈਨੂੰ ਉਹਦੀ ਰਸੀਦ ਵਿਖਾ ਦੇ, ਮੈਂ ਉਹਨਾਂ ਦੇ ਖਾਤੇ 'ਚ ਵੀ ਪੈਸੇ ਵਾਪਸ ਪਾਉਣ ਨੂੰ ਤਿਆਰ ਆ। ਯਾਰ ਬੱਚੀ ਉਹਨੂੰ ਬਖਸ਼ ਦਿਓ, ਮੇਰੀ ਮਤਲਬ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ। ਔਰ ਮੈਂ ਇਹ ਗੱਲ ਲੋਕਾਂ ਨੂੰ ਹਮੇਸ਼ਾ ਕਹਿੰਦਾ, ਖੁਸ਼ੀਆਂ ਪੈਸੇ ਨਾਲ ਖਰੀਦੀਆਂ ਜਾਣ ਨਾ, ਤੇ ਮੈਂ ਮਾਂ ਦੇ ਚਰਨਾਂ 'ਚ ਸੁੱਟਾਂ, ਮੈਂ ਤੁਹਾਡੇ ਚਰਨਾਂ 'ਚ ਸੁੱਟਾਂ, ਰੋਜ਼ ਖਰੀਦ ਕੇ ਆਪਦੇ ਘਰ ਜਾਵਾਂ, ਕੋਈ ਫਰਕ ਨਹੀਂ ਪੈਂਦਾ। ਮੈਂ ਮਾਂ ਨੂੰ ਦਿੱਤਾ, ਮੈਂ ਇਹਨੂੰ ਕਿਹਾ ਵੀ ਮੇਰੇ ਸਿਰ ਤੇ ਹੱਥ ਰੱਖ ਦੇ, ਰੱਬ ਨੇ ਮੈਨੂੰ ਉਹ 'ਤੇ ਬੜਾ ਭਰੋਸਾ, ਉਹਨੇ ਮੈਨੂੰ ਦੋ ਤਿੰਨ ਜੀਰਵਾਂ ਲਾ ਕੇ ਦੇਣੀਆਂ ਨਾਲ ਇਹਦੇ। ਮੈਂ ਇੰਨਾ ਭਰੋਸਾ ਕਰਦਾ। ਔਰ ਤੂੰ ਗੁਰਸਿੱਖ ਬੰਦਾ ਯਾਰ, ਅੰਮ੍ਰਿਤਧਾਰੀ ਤੋਂ ਬੰਦਾ, ਰੱਬ ਦੇ ਉੱਤੇ ਭਰੋਸਾ ਕਰ। ਤੇਰੇ ਬੱਚਿਆਂ ਨੂੰ ਅੱਜ ਉਹ ਪੰਦਰਾਂ ਸੋਲਾਂ ਸਤਾਰਾਂ ਸਾਲਾਂ ਦੇ ਆ, ਵੀਹਾਂ ਬਾਈਆਂ ਤੋਂ ਬਾਅਦ ਉਹਨਾਂ ਨੂੰ ਸੋਝੀ ਆ ਜਾਣੀ ਆ ਵੀ ਸਾਡਾ ਪਿਓ ਕੀ ਸੀਗਾ, ਸਾਡੀ ਮਾਂ ਕੀ ਸੀ। ਰੱਬ ਦੇ ਉੱਤੇ ਹੀ ਛੱਡ ਦਿਓ ਯਾਰ, ਆਪਦੇ ਬੱਚਿਆਂ ਨੂੰ ਮਾੜਾ ਚੰਗਾ ਨਹੀਂ। ਮੈਂ ਇਸ ਆਸ ਨਾਲ ਇਸ ਪਰਿਵਾਰ ਕੋ, ਔਰ ਮੈਂ ਇਹ ਕਹਿਣ ਲੱਗਾ ਕਿ ਮੈਂ ਪਹਿਲੇ ਦਿਨ ਇਹਨੂੰ ਪੁੱਛ ਕੇ ਗਿਆ ਸੀ ਕਿ ਜੇ ਤੁਹਾਡੀ ਮਾਂ ਬਿਮਾਰ ਹੈ, ਉਹਦਾ ਇਲਾਜ ਨਹੀਂ ਹੁੰਦਾ, ਤੇ ਮੈਂ ਪਹਿਲਾਂ ਤੇਰੇ ਘਰ ਚੱਲਦਾ, ਮੈਂ ਪੈਸੇ ਪਹਿਲਾਂ ਉੱਥੇ ਦਿੰਦਾ ਉਹਦੇ ਇਲਾਜ ਕਰਾਉਣ ਲਈ। ਪਰ ਇਸ ਭਾਊ ਨੇ ਮੈਨੂੰ ਨਾ ਕਰ ਦਿੱਤੀ ਸੀ। ਦੱਸੋ ਭਾਊ ਜੀ।
ਹਾਂਜੀ ਹਾਂਜੀ, ਕੀਤੀ ਨਾ ਜੀ।
ਠੀਕ ਹੈ ਜੀ, ਅੱਜ ਮੈਨੂੰ ਮਾਂ ਨੇ ਸੱਦਿਆ, ਮੈਂ ਆ ਗਿਆ। ਸੋ ਇੱਕ ਮੈਨੂੰ ਭਾਊ ਜੀ ਸਵਾਲ ਕਰਦੇ ਨੇ ਵੀ ਥੱਲੇ ਕਮੈਂਟ, ਮੈਨੂੰ ਕਮੈਂਟਾਂ ਕਮੈਂਟਾਂ ਨਾਲ ਕੋਈ ਫਰਕ ਨਹੀਂ ਪੈਂਦਾ ਯਾਰ। ਮੈਨੂੰ ਰੱਬ ਦੇ ਦਰ 'ਚ ਕਮੈਂਟ ਚਾਹੀਦੇ ਆ, ਉਹਦਾ ਕਮੈਂਟ ਮੈਨੂੰ ਸਹੀ ਚਾਹੀਦਾ ਵੀ ਉਹਦੀ ਨਿਗਾਹ ਮੇਰੇ ਤੇ ਸਵੱਲੀ ਚਾਹੀਦੀ ਆ। ਉਹਦਾ ਜਿਹੜਾ ਸਵੇਰੇ ਮੁੱਖ ਵਾਕ ਆਉਂਦਾ ਨਾ, ਮੈਨੂੰ ਉਹ ਕਮੈਂਟ ਜਿਹੜਾ ਸਭ ਤੋਂ ਵਧੀਆ ਲੱਗਦਾ ਵੀ ਉਹਨੇ ਮੇਰੇ ਲਈ ਕੀ ਅੱਜ ਮੁੱਖ ਵਾਕ, ਮੈਂ ਸ਼ਹੀਦਾਂ ਮੱਥਾ ਟੇਕ ਕੇ ਆਇਆ, ਜੋ ਮਤਲਬ ਮੈਂ ਉੱਤੇ ਭਰੋਸਾ ਕਰਦਾ, ਮੈਨੂੰ ਉਹਦੀ ਨਿਗਾਹ ਸਵੱਲੀ। ਕਮੈਂਟ ਕਿਹੜੇ ਤੁਸੀਂ ਇੱਥੇ ਲੋਕਾਂ ਦੀ ਨਾ ਆਪਣੀ ਮਤਲਬ ਹੁੰਦੀ ਹੈ, ਜੇ ਉਹਨਾਂ ਦੇ ਅਨੁਸਾਰ ਬੋਲਦੇ ਹੋ ਤੇ ਤੁਸੀਂ ਵੈਰੀ ਗੁੱਡ ਹੋ, ਲੋਕਾਂ ਨੂੰ ਚੰਗਾ ਨਹੀਂ ਲੱਗਦਾ ਤੇ ਤੁਹਾਡੀ ਧੀ ਦੀ ਮਤਲਬ ਜੋ ਤੁਹਾਨੂੰ ਮਤਲਬ ਮਾੜਾ ਚੰਗਾ, ਇਹਨਾਂ ਚੀਜ਼ਾਂ ਨਾਲ ਮੈਂ ਇਹਨਾਂ ਚੀਜ਼ਾਂ ਤੋਂ ਪਾਰ ਆ, ਕੋਈ ਫਰਕ ਨਹੀਂ ਪੈਂਦਾ। ਪਰ ਮੈਂ ਲੋਕਾਂ ਨੂੰ ਇੱਕ ਅਪੀਲ ਜ਼ਰੂਰ ਕਰਦਾ ਵੀ ਯਾਰ ਕਿਸੇ ਦੀ ਮਦਦ ਕਰਨ ਦੇ ਨਾਲ ਮਤਲਬ ਉਹਦਾ ਇੱਕ ਕਾਰੋਬਾਰ ਚੱਲ ਗਿਆ, ਉਹਦਾ ਝੂਠ ਇੱਕ ਤੁਸੀਂ ਵੇਖ ਲਿਆ, ਉਹਨੂੰ ਜੋ ਪਿਕਚਰ ਬਚਪਨ ਤੋਂ ਦਿਖਾ ਦਿੱਤੀ ਗਈ ਬਾਪ ਬਾਰੇ, ਉਹਨੇ ਵਿਚਾਰੀ ਨੇ ਬੋਲ ਦਿੱਤੀ, ਉਹਦਾ ਕੀ ਕਸੂਰ ਆ? ਬਾਪ ਉਹਨੂੰ ਮਿਲਿਆ ਨਹੀਂ ਮੇਰੇ ਖਿਆਲ ਛੇ ਸੱਤ ਸਾਲ ਤੋਂ, ਨਹੀਂ ਉਹਨੂੰ ਪਤਾ ਹੋਊਗਾ ਕਿ ਮੇਰਾ ਬਾਪ ਕਿੱਦਾਂ ਦਾ ਵਾ, ਜਿੱਦਾਂ ਦਾ ਉਹਨੂੰ ਪੜ੍ਹਾਇਆ ਜਾਂਦਾ ਜਾਂ ਜਿੱਦਾਂ ਦਾ ਉਹਨੂੰ ਦੱਸਿਆ ਗਿਆ ਉਹਨੇ ਬੋਲ ਦਿੱਤਾ, ਮਤਲਬ ਉਹਦੇ ਵਿੱਚ ਉਹਦਾ ਐਡਾ ਕਸੂਰ ਥੋੜ੍ਹੀ ਆ। ਸੋ ਭਾਊ ਮੈਂ ਤੈਨੂੰ ਇਹ ਬੇਨਤੀ ਕਰਨ ਆਇਆ, ਤੂੰ ਕਹਿ ਵੀ ਲੋਕੋ ਮੇਰੀ ਕੁੜੀ ਦਾ ਸਾਥ ਦਿਓ, ਮੇਰੀ ਵਹੁਟੀ ਨਾਲ ਮੇਰੇ ਝਗੜੇ ਹੋ ਸਕਦੇ ਆ, ਬੱਚੇ ਤੇ ਸਾਂਝੇ ਆ ਨਾ, ਮਾਂ ਤੇਰੀ ਉਹਨਾਂ ਦੇ ਨਾਂ ਜਾਇਦਾਦ ਲਵਾਉਣ ਨੂੰ ਤਿਆਰ ਆ। ਆਪਾਂ ਆਪਣੇ ਨਿੱਕੇ ਜਿਹੇ ਬੋਲ, ਦੋ ਵੀਡੀਓ ਕੋ ਦੋ ਇੰਟਰਵਿਊ ਉਹਦਾ ਬੇੜਾ ਗਰਕ ਕਰਨ ਡਈਆਂ ਉਹਨੂੰ ਦੁਨੀਆ। ਇਹ ਤੈਨੂੰ ਚੰਗਾ ਲੱਗਦਾ ਵੀ ਤੇਰੀ ਧੀ ਨੂੰ ਥੱਲੇ ਕੋ ਮਾਵਾਂ ਭੈਣਾਂ ਦੀਆਂ ਗੰਦੀਆਂ ਗਾਲਾਂ ਕੱਢੇ, ਕੋਈ ਚੋਰ ਕਵੇ, ਕੋਈ ਚਾਰ ਸੌ ਵੀਹ ਕਵੇ? ਇਹ ਵੀ ਬਾਪ ਦਾ ਫਰਜ਼ ਨਹੀਂਗਾ। ਇੱਕ ਹੋਰ ਕਲਯੁੱਗ ਆ, ਮੈਂ ਕਹਿੰਦਾ ਵੇਖੋ ਬਾਪ ਬੇਟੀ ਨੂੰ ਬੋਲ ਰਿਹਾ, ਬੇਟੀ ਬਾਪ ਨੂੰ ਬੋਲ ਰਹੀ, ਇਹ ਤੋਂ ਵੱਡਾ ਕਲਯੁੱਗ ਕੀ ਹੋ ਸਕਦਾ? ਭਾਵੇਂ ਭੁਲੇਖੇ ਨਾਲ ਹੈ, ਮਿਸ ਅੰਡਰਸਟੈਂਡਿੰਗ ਨਾਲ ਹੈ ਯਾਰ, ਮਤਲਬ ਕੁਛ ਨਾ ਕੁਛ। ਮੈਂ ਅੱਜ ਤੇਰੇ ਕੋਲ ਇਹ ਬੇਨਤੀ ਲੈ ਕੇ ਆਇਆ, ਮੈਨੂੰ ਜਿੱਥੇ ਖਿਲਾਰੇਗਾ, ਮੈਂ ਤੇਰੀ ਧੀ ਨੂੰ ਵੀ ਕਿਹਾ ਸੀ, ਲੋਕ ਉਹਨੂੰ ਜੋ ਮਰਜ਼ੀ ਮਾੜਾ ਬੋਲੀ ਜਾਣ, ਮੈਂ ਅੱਜ ਵੀ ਉਹਦੇ ਕੋਲ ਚੱਲਿਆ, ਉਹਦੀ ਲੋੜ ਫਿਰ ਪੁੱਛ ਕੇ ਆਉਂਗਾ ਤੈਨੂੰ ਕਿਹੜੀ ਚੀਜ਼ ਦੀ ਲੋੜ ਆ। ਮੈਂ ਤੇਰੇ ਘਰ ਵੀ ਤੇਰੀ ਪੰਚਾਇਤ 'ਚ ਕਹਿ ਕੇ ਚੱਲਿਆ, ਆਪਦੀ ਮਾਂ ਦਾ ਇਲਾਜ ਕਰਾ, ਆਪਦੇ ਘਰ 'ਚ ਕੋਈ ਚਾਹੀਦਾ ਮੇਰੀ ਸੇਵਾ ਲਾਓ, ਮੈਂ ਫਖਰ ਮਹਿਸੂਸ ਕਰੂੰਗਾ ਵੀ ਤੁਹਾਡੇ ਘਰ ਨਹੀਂ ਮੈਂ ਗੁਰੂ ਘਰੇ ਸਮਾਨ ਦਿੱਤਾ ਵਾ, ਮੈਂ ਇੰਨਾ ਫਖਰ ਮਹਿਸੂਸ ਕਰੂੰਗਾ। ਮੈਂ ਭੱਜਦਾ ਨਹੀਂ, ਪਰ ਮੈਂ ਤੈਨੂੰ ਇੱਕ ਬੇਨਤੀ ਕਹਿਣ ਲੱਗਾ ਵੀ ਤੇਰੀ ਕੁੜੀ ਨੇ ਛੋਟਾ ਜਿਹਾ ਨਾਂ ਰੱਖਿਆ ਚਾਹ ਵਾਲੀ ਕੁੜੀ, ਕਹਿ ਚਾਹ ਵਾਲੀ ਕੁੜੀ ਜਿੰਦਾਬਾਦ, ਕਹਿ ਚਾਹ ਵਾਲੀ ਕੁੜੀ ਜਿੰਦਾਬਾਦ, ਮੇਰੀ ਕੁੜੀ ਦਾ ਸਾਥ ਦਿਓ ਵੱਧ ਚੜ ਕੇ, ਵੀ ਭੁੱਲ ਚੁੱਕ ਹੋ ਗਈ ਆ ਤੇ ਕੋਈ ਗੱਲ ਨਹੀਂ ਗੀ ਯਾਰ, ਮਤਲਬ ਉਹਨੂੰ ਜੋ ਦੱਸਿਆ ਗਿਆ ਤੇਰੇ ਬਾਰੇ ਉਹਨੇ।
ਚਾਹ ਕੁੜੀ ਜਿੰਦਾਬਾਦ ਜੀ, ਚਾਹ ਕੁੜੀ ਜਿੰਦਾਬਾਦ ਜੀ। ਹਾਂ, ਮੇਰੀ ਕੁੜੀ ਦਾ ਸਾਥ ਦਿਓ ਜੀ ਵੱਧ ਚੜ੍ਹ ਕੇ।
ਸੋ ਮੇਰੀ ਸਾਰਿਆਂ ਨੂੰ ਅਪੀਲ ਆ ਯਾਰ, ਮਤਲਬ ਮਾੜਾ ਚੰਗਾ ਨਹੀਂ, ਉਹਦਾ ਸਾਥ ਦਿਓ। ਕੋਈ ਜਾਂਦੇ ਆਂਦੇ ਖਲੋ, ਵਿਚਾਰੀ ਚਾਹ ਵੇਚਣ ਡਈ ਆ, ਉੱਥੇ ਕੋਈ ਫੀਮ ਡੋਡੇ ਸਮੈਕ ਨਹੀਂ ਵੇਚਦੀ ਫਿਰਦੀ ਵੀ ਉਹਨੂੰ ਆਪਾਂ ਘਿਰਨਾ ਦਾ ਪਾਤਰ ਬਣਾ ਦਈਏ। ਚਾਹ ਵੇਚਦੀ, ਉਹਦੇ ਕੋਲ ਜਾਂਦੇ ਆਂਦੇ ਖਲੋ ਕੇ ਤੇ ਉਹਦਾ ਸਾਥ ਦਿਓ। ਇਸ ਪਿਓ ਨੂੰ ਵੀ ਜਿੱਥੇ ਲੋੜ ਆ, ਮੈਂ ਤੈਨੂੰ ਕਹਿੰਦਾ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਆ ਵੀ ਤੇਰਾ ਘਰ ਹੀ ਵਸ ਜੇ ਯਾਰ, ਉਮਰ ਤੇ ਲੰਘ ਗਈ, ਕੀ ਦਸਾਂ ਪੰਦਰਾਂ ਸਾਲਾਂ ਦਾ ਹੋਰ ਮਸਲਾ ਵਾ, ਇਕੱਠੇ ਹੀ ਰਹਿ ਲਓ ਯਾਰ ਤੁਸੀਂ। ਸੋ ਧੰਨਵਾਦ।